ਫੈਲਾਈ ਪੂਰੀ ਦਹਿਸ਼ਤ। ਕੀ ਪੰਜਾਬ ਵਿੱਚ ਸੁਰੱਖਿਅਤ ਹੈ ਪੰਜਾਬੀ? ਕੀ ਪੁਲਿਸ ਕਰੇਗੀ ਕਾਰਵਾਈ? ਜਾਣੋ ਕੀ ਹੈ ਪੂਰਾ ਮਾਮਲਾ। ਜੋ ਤੁਸੀਂ ਆਪਦੀ ਸਕਰੀਨ ਤੇ ਸ਼ਖਸ ਦੇਖ ਰਹੇ ਹੋ, ਇਸ ਸ਼ਖਸ ਦੇ ਨਾਲ ਕੱਲ ਰਾਤ ਨੂੰ ਕਿਸੇ ਅਣਪਛਾਤੇ ਬੰਦਿਆਂ ਵੱਲੋਂ ਇਸ ਵੀਰ ਦੀ ਪੱਗ ਲਾਹ ਦਿੱਤੀ ਗਈ ਸੀ, ਇਸ ਦੀ ਕੁੱਟਮਾਰ ਵੀ ਕੀਤੀ ਗਈ ਸੀ। ਇਸ ਵੀਰ ਦੇ ਕਹਿਣ ਮੁਤਾਬਕ ਕੁਝ ਕੁ ਪ੍ਰਵਾਸੀ ਸਨ ਜੋ ਕਿ ਇਸ ਵੀਰ ਦਾ ਮੋਟਰਸਾਈਕਲ ਰੋਕ ਕੇ ਇਸ ਨਾਲ ਕੁੱਟਮਾਰ ਕਰਨੀ ਸ਼ੁਰੂ ਕਰ ਦਿੰਦੇ ਹਨ। ਤਾਂ ਜਿਵੇਂ ਹੀ ਕੁਝ ਕੁ ਬੰਦੇ ਦੇਖਦੇ ਹਨ ਤਾਂ ਇਹਨਾਂ ਨੂੰ ਛੁਡਾਉਣ ਲੱਗ ਜਾਂਦੇ ਹਨ ਅਤੇ ਉਹ ਪ੍ਰਵਾਸੀ ਭੱਜ ਜਾਂਦੇ ਹਨ। ਤਾਂ ਹੋਰ ਕੀ ਇਸ ਵੀਰ ਦੇ ਕਹਿਣੇ ਸਨ, ਤੁਹਾਨੂੰ ਸੁਣਾ ਦਿੰਦੇ ਹਾਂ।
ਬਾਈ, ਕੀ ਗੱਲ ਹੋ ਗਈ ਤੁਹਾਡੇ ਉੱਪਰ ਜਿਹੜਾ ਹੁਣ ਹਮਲਾ ਕੀਤਾ ਅਣਪਛਾਤੇ ਬੰਦਿਆਂ ਨੇ? ਦੱਸਿਆ ਜਾ ਰਿਹਾ ਕਿ ਭਈਏ ਸੀਗੇ ਕੋਈ ਅਣਪਛਾਤੇ, ਕੋਈ ਰੰਜਿਸ਼ ਸੀ ਜਾਂ ਕੀ ਸਾਰਾ ਮਾਮਲਾ ਕੀ ਹੋਇਆ ਸੀ ਤੁਹਾਡੇ ਨਾਲ ਹੁਣ?
ਇਹ ਵੀਰੇ, ਜਦੋਂ ਮੈਂ ਆਪਣਾ ਜੈਪਟੋ ਦੇ ਵਿੱਚ ਕੰਮ ਕਰਦਾ, ਜਦੋਂ ਮੈਂ ਆਪਣਾ ਇੱਥੇ ਆ ਰਿਹਾ ਸੀ ਆਰਡਰ ਦੇਣ, ਤਾਂ ਪਿੱਛੋਂ ਚਾਰ ਪੰਜ ਭਈਏ ਮੇਰੇ ਪਰ ਨੂੰ ਆਏ, ਮੇਰੇ ਪਰ ਜਾਨੀ ਹਮਲਾ ਕੀਤਾ, ਮੈਨੂੰ ਰਾੜਾਂ ਦੇ ਨਾਲ ਕੁੱਟਿਆ।
ਠੀਕ ਹੈ।
ਤੇ ਜਦੋਂ ਮੈਂ ਪਰਨਾ ਮੇਰੇ ਸਿਰ ਦੇ ਵਿੱਚ ਵੀ ਰਾੜ ਮਾਰੀ, ਜਦ ਕਿ ਮੇਰਾ ਪਰਨਾ ਬੰਨਿਆ ਵਾ ਸੀ, ਉਹ ਖੁੱਲ੍ਹ ਗਿਆ ਤੇ ਮੈਂ ਭੱਜ ਕੇ ਜਾ ਕੇ ਕਿਸੇ ਦੇ ਘਰ 'ਚ ਜਾ ਕੇ ਲੁਕਿਆ।
ਠੀਕ ਹੈ।
ਤੇ ਉਸ ਤੋਂ ਬਾਅਦ ਮੈਨੂੰ ਦੁਕਾਨਾਂ ਵਾਲੇ ਬੰਦਿਆਂ ਨੇ ਬਚਾਇਆ ਜੀ।
ਇਹ ਤੁਹਾਨੂੰ ਜਾਣਦੇ ਸੀਗੇ ਜੀ?
ਨਹੀਂ ਜੀ, ਮੈਨੂੰ ਨਹੀਂ ਜਾਣਦੇ ਜੀ।
ਤੁਸੀਂ ਜੈਪਟੋ 'ਚ ਕੰਮ ਕਰਦੇ ਹੋ ਕਿਤੇ?
ਹਾਂਜੀ।
ਜੈਪਟੋ 'ਚ ਕੰਮ ਕਰਦੇ, ਕੋਈ ਰੰਜਿਸ਼ ਹੋਵੇ ਤੁਹਾਡੀ ਇਹਨਾਂ ਨਾਲ?
ਨਹੀਂ ਜੀ, ਮੈਂ ਤਾਂ ਪਹਿਲੀ ਵਾਰ ਦੇਖਿਆ ਜੀ ਇਹ, ਇੱਕ ਦਿਨ ਪਹਿਲਾਂ ਦੇਖੇ ਤੇ ਬਸ ਜੀ।
ਅੱਛਾ, ਤੁਹਾਡੇ ਪਿੱਛਾ ਕਰਦੇ ਸੀਗੇ?
ਹਾਂਜੀ ਸਰ, ਮੇਰੇ ਪਿੱਛੇ ਕਰਦਾ ਆਇਆ, ਪਤਾ ਨਹੀਂ ਕਿੱਧਰੋਂ ਆਇਆ ਜੀ, ਮੇਰੇ ਤਾਂ ਚਾਰ ਪੰਜ ਜਣੇ ਸੀਗੇ ਜੀ ਇਹ।
ਠੀਕ ਹੈ, ਤੇ ਹੁਣ
ਇਹਨਾਂ ਕੋਲ ਕਿਰਚਾ ਵਗੈਰਾ ਸਾਰਾ ਕੁਝ ਹੁਣ ਹੈਗਾ ਸੀਗਾ, ਪੁਲਿਸ ਸਾਹਿਬ ਲੈ ਗਏ ਜਾਂ ਥਾਣੇਦਾਰ ਸਾਹਿਬ ਲੈ ਗਏ ਸਾਰਾ ਕੁਝ ਆ ਕੇ ਜੀ।
ਠੀਕ ਹੈ।
ਹਾਂਜੀ।
ਤੇ ਪੁਲਿਸ ਆਈ ਸੀ ਹੁਣ, ਉਹਨਾਂ ਨੂੰ ਅਰੈਸਟ ਕਰਿਆ ਪੁਲਿਸ ਨੇ? ਤੁਹਾਨੂੰ ਕੋਈ ਦਵਾਇਆ ਭਰੋਸਾ ਕਾਰਵਾਈ ਦਾ ਕੋਈ?
ਹਾਂਜੀ, ਉਹ ਉਹਨਾਂ ਨੇ ਹੁਣ ਸਾਨੂੰ ਬੁਲਾਇਆ ਹੋਇਆ, ਅਸੀਂ ਉੱਥੇ ਜਾ ਰਹੇ ਹਾਂ ਜੀ।
ਠੀਕ ਹੈ, ਥਾਣੇ ਜਾ ਰਹੇ ਹੋ ਹੁਣ ਤੁਸੀਂ?
ਹਾਂਜੀ, ਥਾਣੇ ਜਾ।
ਤਾਂ ਤੁਸੀਂ ਦੇਖ ਰਹੇ ਹੋ ਖਰੜ ਦੇ ਵਿੱਚ ਇਹ ਆਪਣਾ ਪੰਜਾਬੀ ਨੌਜਵਾਨ ਵੀਰ ਹੈ, ਇਸ ਦਾ ਜਿਹੜਾ ਮੋਟਰਸਾਈਕਲ ਹੈ ਇਹਦੇ ਪਰ ਅਣਪਛਾਤੇ ਬੰਦਿਆਂ ਨੇ ਜਿਹੜਾ ਹਮਲਾ ਕਰਿਆ। ਆਪਾਂ ਪ੍ਰਵਾਸੀ ਕਹਿ ਸਕਦੇ ਹਾਂ, ਭਈਏ ਸੀ ਇਹਦੇ ਵੱਲੋਂ, ਵੀਰ ਵੱਲੋਂ ਕਹਿਣਾ ਗਿਆ। ਬਚ ਗਿਆ ਵੀਰ। ਜੇਕਰ ਇੱਥੇ ਮੌਕੇ ਤੇ ਹੋਰ ਪੰਜਾਬੀ ਵੀਰ ਜਾਂ ਲੋਕ ਇੱਥੇ ਮੌਜੂਦ ਨਾ ਹੁੰਦੇ ਤਾਂ ਬਾਈ ਦਾ ਕੋਈ ਜਾਨੀ ਮਾਲੀ ਨੁਕਸਾਨ ਵੀ ਹੋ ਸਕਦਾ ਸੀ। ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਬਾਈ ਦੇ ਉੱਪਰ ਜਿਹੜਾ ਹਮਲਾ ਹੋਇਆ, ਤਾਂ ਮੋਟਰਸਾਈਕਲ ਵੀ ਸਾਰਾ ਤੋੜ ਦਿੱਤਾ, ਰਾੜਾਂ ਬਾਈ ਦੇ ਮਾਰੀਆਂ ਗਈਆਂ, ਨੰਬਰ ਪਲੇਟਾਂ ਇਹ ਦੇਖ ਲਓ। ਇਹ ਅਣਪਛਾਤੇ ਬੰਦੇ ਨੇ, ਯੂਪੀ ਨੰਬਰ ਹੈ, ਨੰਬਰ ਦੇ ਉੱਪਰ ਟੇਪ ਕੀਤੀ ਹੋਈ ਹੈ ਤਾਂ ਜੋ ਕਿਸੇ ਨੂੰ ਪਤਾ ਨਾ ਲੱਗ ਸਕੇ ਨੰਬਰ ਕੀ ਆ। ਜੀ ਤੁਹਾਨੂੰ ਨੰਬਰ ਵੀ ਦਿਖਾਉਣੇ ਆ।
ਪਿੱਛੇ ਹੈਗਾ, ਪਿੱਛੇ ਹੈਗਾ, ਪਿੱਛੇ ਹੈਗਾ।
ਪਿੱਛੇ ਦਿਖਾਉਂਦੇ ਆ, ਮੋਹਰੇ ਤੋਂ ਨੰਬਰ ਟਰੇਸ ਹੁੰਦਾ ਹੁੰਦਾ ਹਮੇਸ਼ਾ ਕੈਮਰਿਆਂ ਦੇ ਵਿੱਚ। ਤਾਂ ਦੇਖ ਸਕਦੇ ਹੋ UP 11C 03020 ਇਹ ਮੋਟਰਸਾਈਕਲ ਹੈ। ਇਹ ਭਈਆਂ ਦੇ ਵੱਲੋਂ ਇਸ ਬੰਦੇ ਦੇ ਉੱਪਰ ਹਮਲਾ ਕੀਤਾ ਗਿਆ ਹੈ। ਆਪਣਾ ਪੰਜਾਬੀ ਵੀਰ ਹੈ, ਜੈਪਟੋ ਦੇ ਵਿੱਚ ਇਹ ਕੰਮ ਕਰਦਾ ਸੀ। ਤਾਂ ਇਹਦੇ ਵੱਲੋਂ ਕਿਹਾ ਗਿਆ ਕਿ ਮੇਰਾ ਕਾਫੀ ਦਿਨਾਂ ਤੋਂ ਜਿਹੜਾ ਪਿੱਛਾ ਇਹਨੂੰ ਟਰੇਸ ਕੀਤਾ ਜਾ ਰਿਹਾ ਸੀਗਾ ਬਾਈ ਨੂੰ, ਇਹਦਾ ਟਾਈਮ ਚੱਕ ਰਹੇ ਸੀ, ਪਰ ਅੱਜ ਬਾਈ ਇੱਥੇ ਹੱਥ ਆ ਗਿਆ। ਉਹਨਾਂ ਦੀ ਮਾੜੀ ਕਿਸਮਤ ਹੈ, ਇਹ ਥੋੜ੍ਹੀ ਜਿਹੀ ਸੰਘਣੀ ਆਬਾਦੀ ਵਾਲੇ ਏਰੀਏ ਦੇ ਵਿੱਚ ਬਾਈ ਹੱਥ ਹੈ। ਇੱਥੇ ਬਾਈ ਦੇ ਨਾਲ ਹੋਰ ਬਹੁਤ ਜਣੇ ਨੇ ਆ ਕੇ ਇਹਨੂੰ ਮੌਕੇ ਤੇ ਬਚਾ ਲਿਆ। ਸੋ ਹੁਣ ਪੁਲਿਸ ਪ੍ਰਸ਼ਾਸਨ ਉਹਨਾਂ ਨੂੰ ਆਪਣੇ ਨਾਲ ਲੈ ਗਿਆ ਚੱਕ ਕੇ। ਖਰੜ ਦਾ ਇਹ ਜਿਹੜਾ ਸਾਰੀ ਵਾਰਦਾਤ ਹੈ, ਸਾਰੇ ਜਿੰਨੇ ਵੀ ਹੋਰ ਆਪਣੇ ਪੰਜਾਬੀ ਵੀਰ ਨੇ ਕੰਮ ਕਰਦੇ ਨੇ ਜੈਪਟੋ 'ਚ ਜਾਂ ਕਿਸੇ ਵੀ ਆਨਲਾਈਨ ਕੰਪਨੀਆਂ ਦੇ ਵਿੱਚ ਆਰਡਰ ਵਗੈਰਾ ਤੇ ਕੰਮ ਕਰਦੇ ਨੇ, ਉਹ ਆਪਣਾ ਧਿਆਨ ਦੇ ਨਾਲ ਦੇਖ ਸਕਦੇ ਹੋ ਤੁਸੀਂ। ਇਹਨਾਂ ਦੇ ਵੱਲੋਂ ਹੁਣ ਜਿਹੜੀ ਹੈ ਇਹ ਤਾਂ ਆਤੇ ਕਰ ਦਿੱਤੀ ਆ, ਹੱਦ ਪਾਰ ਕਰ ਦਿੱਤੀ ਆ। ਇਸ ਤਰ੍ਹਾਂ ਦੇ ਇਹ ਲੁਟੇਰੇ ਵੀ ਹੋ ਸਕਦੇ ਆ, ਕਿਸੇ ਦੇ ਕੋਲੋਂ ਇਹਨਾਂ ਨੇ ਪੈਸੇ ਵੀ ਲਏ ਹੋ ਸਕਦੇ, ਹੋ ਸਕਦਾ ਬਾਈ ਦੇ ਨਾਲ ਕੀ ਜਾਨੀ ਮਾਲੀ ਨੁਕਸਾਨ ਕਰ ਦਿੰਦੇ ਜੇਕਰ ਇੱਥੇ ਮੌਕੇ ਤੇ ਲੋਕ ਨਾ ਹੁੰਦੇ।
ਤਾਂ ਹੁਣ ਪੁਲਿਸ ਪ੍ਰਸ਼ਾਸਨ ਕਿੱਦਾਂ ਦੀ ਕਾਰਵਾਈ ਕਰਦਾ, ਉਹਨਾਂ ਨੂੰ ਥਾਣੇ ਲੈ ਕੇ ਗਏ ਨੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ।
ਪ੍ਰਵਾਸੀਆਂ ਨੇ ਕਰਤਾ ਵੱਡਾ ਕਾਰਾ, ਦਸਤਾਰਧਾਰੀ ਸਿੱਖ ਦੀ ਲਾਹੀ ਪੱਗ, ਫੈਲਾਈ ਪੂਰੀ ਦਹਿਸ਼ਤ। ਕੀ ਪੰਜਾਬ ਵਿੱਚ ਸੁਰੱਖਿਅਤ ਹੈ ਪੰਜਾਬੀ? ਕੀ ਪੁਲਿਸ ਕਰੇਗੀ ਕਾਰਵਾਈ? ਜਾਣੋ ਕੀ ਹੈ ਪੂਰਾ ਮਾਮਲਾ। ਜੋ ਤੁਸੀਂ ਆਪਦੀ ਸਕਰੀਨ ਤੇ ਸ਼ਖਸ ਦੇਖ ਰਹੇ ਹੋ, ਇਸ ਸ਼ਖਸ ਦੇ ਨਾਲ ਕੱਲ ਰਾਤ ਨੂੰ ਕਿਸੇ ਅਣਪਛਾਤੇ ਬੰਦਿਆਂ ਵੱਲੋਂ ਇਸ ਵੀਰ ਦੀ ਪੱਗ ਲਾਹ ਦਿੱਤੀ ਗਈ ਸੀ, ਇਸ ਦੀ ਕੁੱਟਮਾਰ ਵੀ ਕੀਤੀ ਗਈ ਸੀ। ਇਸ ਵੀਰ ਦੇ ਕਹਿਣ ਮੁਤਾਬਕ ਕੁਝ ਕੁ ਪ੍ਰਵਾਸੀ ਸਨ ਜੋ ਕਿ ਇਸ ਵੀਰ ਦਾ ਮੋਟਰਸਾਈਕਲ ਰੋਕ ਕੇ ਇਸ ਨਾਲ ਕੁੱਟਮਾਰ ਕਰਨੀ ਸ਼ੁਰੂ ਕਰ ਦਿੰਦੇ ਹਨ। ਤਾਂ ਜਿਵੇਂ ਹੀ ਕੁਝ ਕੁ ਬੰਦੇ ਦੇਖਦੇ ਹਨ ਤਾਂ ਇਹਨਾਂ ਨੂੰ ਛੁਡਾਉਣ ਲੱਗ ਜਾਂਦੇ ਹਨ ਅਤੇ ਉਹ ਪ੍ਰਵਾਸੀ ਭੱਜ ਜਾਂਦੇ ਹਨ। ਤਾਂ ਹੋਰ ਕੀ ਇਸ ਵੀਰ ਦੇ ਕਹਿਣੇ ਸਨ, ਤੁਹਾਨੂੰ ਸੁਣਾ ਦਿੰਦੇ ਹਾਂ।
ਬਾਈ, ਕੀ ਗੱਲ ਹੋ ਗਈ ਤੁਹਾਡੇ ਉੱਪਰ ਜਿਹੜਾ ਹੁਣ ਹਮਲਾ ਕੀਤਾ ਅਣਪਛਾਤੇ ਬੰਦਿਆਂ ਨੇ? ਦੱਸਿਆ ਜਾ ਰਿਹਾ ਕਿ ਭਈਏ ਸੀਗੇ ਕੋਈ ਅਣਪਛਾਤੇ, ਕੋਈ ਰੰਜਿਸ਼ ਸੀ ਜਾਂ ਕੀ ਸਾਰਾ ਮਾਮਲਾ ਕੀ ਹੋਇਆ ਸੀ ਤੁਹਾਡੇ ਨਾਲ ਹੁਣ?
ਇਹ ਵੀਰੇ ਜਦੋਂ ਮੈਂ ਆਪਣਾ ਜੈਪਟੋ ਦੇ ਵਿੱਚ ਕੰਮ ਕਰਦਾ, ਜਦੋਂ ਮੈਂ ਆਪਣਾ ਇੱਥੇ ਆ ਰਿਹਾ ਸੀ ਆਰਡਰ ਦੇਣ, ਤਾਂ ਪਿੱਛੋਂ ਚਾਰ ਪੰਜ ਭਈਏ ਮੇਰੇ ਪਰ ਨੂੰ ਆਏ, ਮੇਰੇ ਪਰ ਜਾਨੀ ਹਮਲਾ ਕੀਤਾ, ਮੈਨੂੰ ਰਾੜਾਂ ਦੇ ਨਾਲ ਕੁੱਟਿਆ।
ਠੀਕ ਹੈ।
ਅਤੇ ਜਦੋਂ ਮੈਂ ਪਰਨਾ ਮੇਰੇ ਸਿਰ ਦੇ ਵਿੱਚ ਵੀ ਰਾੜ ਮਾਰੀ, ਜਦ ਕਿ ਮੇਰਾ ਪਰਨਾ ਬੰਨਿਆ ਵਾ ਸੀ, ਉਹ ਖੁੱਲ੍ਹ ਗਿਆ ਅਤੇ ਮੈਂ ਭੱਜ ਕੇ ਜਾ ਕੇ ਕਿਸੇ ਦੇ ਘਰ 'ਚ ਜਾ ਕੇ ਲੁਕਿਆ ਅਤੇ ਉਸ ਤੋਂ ਬਾਅਦ ਮੈਂ ਦੁਕਾਨਾਂ ਵਾਲੇ ਬੰਦਿਆਂ ਨੇ ਬਚਾਇਆ ਜੀ।
ਠੀਕ। ਇਹ ਤੁਹਾਨੂੰ ਜਾਣਦੇ ਸੀਗੇ ਜੀ?
ਨਹੀਂ ਜੀ, ਮੈਨੂੰ ਨਹੀਂ ਜਾਣਦੇ ਜੀ।
ਤੁਸੀਂ ਜੈਪਟੋ 'ਚ ਕੰਮ ਕਰਦੇ ਹੋ, ਕਿਤੇ ਜੈਪਟੋ 'ਚ ਕੰਮ ਕਰਦੇ, ਕੋਈ ਰੰਜਿਸ਼ ਹੋਵੇ ਤੁਹਾਡੀ ਇਹਨਾਂ ਨਾਲ?
ਹਾਂਜੀ। ਨਹੀਂ ਜੀ, ਮੈਂ ਤਾਂ ਪਹਿਲੀ ਵਾਰ ਦੇਖਿਆ ਜੀ ਇਹ, ਇੱਕ ਦਿਨ ਪਹਿਲਾਂ ਦੇਖੇ ਤੇ ਬਸ ਜੀ।
ਅੱਛਾ, ਤੁਹਾਡੇ ਪਿੱਛਾ ਕਰਦੇ ਸੀਗੇ?
ਹਾਂਜੀ ਸਰ, ਮੇਰੇ ਪਿੱਛੇ ਕਰਦਾ ਆਇਆ, ਪਤਾ ਨਹੀਂ ਕਿੱਧਰੋਂ ਆਇਆ ਜੀ, ਮੇਰੇ ਤਾਂ ਚਾਰ ਪੰਜ ਜਣੇ ਸੀਗੇ ਜੀ ਇਹ।
ਠੀਕ ਹੈ, ਤੇ ਹੁਣ
ਇਹਨਾਂ ਕੋਲ ਕਿਰਚਾ ਵਗੈਰਾ ਸਾਰਾ ਕੁਝ ਹੁਣ ਹੈਗਾ ਸੀਗਾ, ਪੁਲਿਸ ਸਾਹਿਬ ਲੈ ਗਏ, ਥਾਣੇਦਾਰ ਸਾਹਿਬ ਲੈ ਗਏ ਸਾਰਾ ਕੁਝ ਆ ਕੇ ਜੀ।
ਠੀਕ ਹੈ।
ਹਾਂਜੀ।
ਤੇ ਪੁਲਿਸ ਆਈ ਸੀ, ਹੁਣ ਉਹਨਾਂ ਨੂੰ ਅਰੈਸਟ ਕਰਿਆ ਪੁਲਿਸ ਨੇ, ਤੁਹਾਨੂੰ ਕੋਈ ਦਵਾਇਆ ਭਰੋਸਾ ਕਾਰਵਾਈ ਦਾ ਕੋਈ?
ਹਾਂਜੀ, ਉਹ ਉਹਨਾਂ ਨੇ ਹੁਣ ਸਾਨੂੰ ਬੁਲਾਇਆ ਹੋਇਆ, ਅਸੀਂ ਉੱਥੇ ਜਾ ਰਹੇ ਹਾਂ ਜੀ।
ਠੀਕ ਹੈ, ਥਾਣੇ ਜਾ ਰਹੇ ਹੋ ਹੁਣ ਤੁਸੀਂ?
ਹਾਂਜੀ, ਥਾਣੇ ਜਾ।
ਤਾਂ ਤੁਸੀਂ ਦੇਖ ਰਹੇ ਹੋ ਖਰੜ ਦੇ ਵਿੱਚ ਇਹ ਆਪਣਾ ਪੰਜਾਬੀ ਨੌਜਵਾਨ ਵੀਰ ਹੈ, ਇਸ ਦਾ ਜਿਹੜਾ ਮੋਟਰਸਾਈਕਲ ਹੈ ਇਹਦੇ ਪਰ ਅਣਪਛਾਤੇ ਬੰਦਿਆਂ ਨੇ ਜਿਹੜਾ ਹਮਲਾ ਕਰਿਆ। ਆਪਾਂ ਪ੍ਰਵਾਸੀ ਕਹਿ ਸਕਦੇ ਹਾਂ, ਭਈਏ ਸੀ ਇਹਦੇ ਵੱਲੋਂ, ਵੀਰ ਵੱਲੋਂ ਕਹਿਣਾ ਗਿਆ। ਬਚ ਗਿਆ ਵੀਰ, ਜੇਕਰ ਇੱਥੇ ਮੌਕੇ ਤੇ ਹੋਰ ਪੰਜਾਬੀ ਵੀਰ ਜਾਂ ਲੋਕ ਇੱਥੇ ਮੌਜੂਦ ਨਾ ਹੁੰਦੇ ਤਾਂ ਬਾਈ ਦਾ ਕੋਈ ਜਾਨੀ ਮਾਲੀ ਨੁਕਸਾਨ ਵੀ ਹੋ ਸਕਦਾ ਸੀ। ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਬਾਈ ਦੇ ਉੱਪਰ ਜਿਹੜਾ ਹਮਲਾ ਹੋਇਆ, ਤਾਂ ਮੋਟਰਸਾਈਕਲ ਵੀ ਸਾਰਾ ਤੋੜ ਦਿੱਤਾ, ਰਾੜਾਂ ਬਾਈ ਦੇ ਮਾਰੀਆਂ ਗਈਆਂ, ਨੰਬਰ ਪਲੇਟਾਂ ਇਹ ਦੇਖ ਲਓ, ਇਹ ਅਣਪਛਾਤੇ ਬੰਦੇ ਨੇ, ਯੂਪੀ ਨੰਬਰ ਹੈ, ਨੰਬਰ ਦੇ ਉੱਪਰ ਟੇਪ ਕੀਤੀ ਹੋਈ ਹੈ ਤਾਂ ਜੋ ਕਿਸੇ ਨੂੰ ਪਤਾ ਨਾ ਲੱਗ ਸਕੇ ਨੰਬਰ ਕੀ ਆ। ਜੀ ਤੁਹਾਨੂੰ ਨੰਬਰ ਵੀ ਦਿਖਾਉਣੇ ਆ,
ਪਿੱਛੇ ਹੈਗਾ, ਪਿੱਛੇ ਹੈਗਾ, ਪਿੱਛੇ ਹੈਗਾ।
ਪਿੱਛੇ ਦਿਖਾਉਂਦਾ ਹਾਂ, ਮੋਹਰੇ ਤੋਂ ਨੰਬਰ ਟਰੇਸ ਹੁੰਦਾ ਹੁੰਦਾ ਹਮੇਸ਼ਾ ਕੈਮਰਿਆਂ ਦੇ ਵਿੱਚ। ਤਾਂ ਦੇਖ ਸਕਦੇ ਹੋ ਯੂਪੀ 11C 03020 ਇਹ ਮੋਟਰਸਾਈਕਲ ਹੈ, ਇਹ ਭਈਆਂ ਦੇ ਵੱਲੋਂ ਇਸ ਬੰਦੇ ਦੇ ਉੱਪਰ ਹਮਲਾ ਕੀਤਾ ਗਿਆ ਹੈ। ਆਪਣਾ ਪੰਜਾਬੀ ਵੀਰ ਹੈ, ਜੈਪਟੋ ਦੇ ਵਿੱਚ ਇਹ ਕੰਮ ਕਰਦਾ ਸੀ। ਤਾਂ ਇਹਦੇ ਵੱਲੋਂ ਕਿਹਾ ਗਿਆ ਕਿ ਮੇਰਾ ਕਾਫੀ ਦਿਨਾਂ ਤੋਂ ਜਿਹੜਾ ਪਿੱਛਾ ਇਹਨੂੰ ਟਰੇਸ ਕੀਤਾ ਜਾ ਰਿਹਾ ਸੀਗਾ ਬਾਈ ਨੂੰ, ਇਹਦਾ ਟਾਈਮ ਚੱਕ ਰਹੇ ਸੀ, ਪਰ ਅੱਜ ਬਾਈ ਇੱਥੇ ਹੱਥ ਆ ਗਿਆ। ਉਹਨਾਂ ਦੀ ਮਾੜੀ ਕਿਸਮਤ ਹੈ, ਇਹ ਥੋੜ੍ਹੀ ਜਿਹੀ ਸੰਘਣੀ ਆਬਾਦੀ ਵਾਲੇ ਏਰੀਏ ਦੇ ਵਿੱਚ ਬਾਈ ਹੱਥ ਹੈ। ਇੱਥੇ ਬਾਈ ਦੇ ਨਾਲ ਹੋਰ ਬਹੁਤ ਜਣੇ ਨੇ ਆ ਕੇ ਇਹਨੂੰ ਮੌਕੇ ਤੇ ਬਚਾ ਲਿਆ।
ਸੋ ਹੁਣ ਪੁਲਿਸ ਪ੍ਰਸ਼ਾਸਨ ਉਹਨਾਂ ਨੂੰ ਆਪਣੇ ਨਾਲ ਲੈ ਗਿਆ ਚੱਕ ਕੇ। ਖਰੜ ਦਾ ਇਹ ਜਿਹੜਾ ਸਾਰੀ ਵਾਰਦਾਤ ਹੈ, ਸਾਰੇ ਜਿੰਨੇ ਵੀ ਹੋਰ ਆਪਣੇ ਪੰਜਾਬੀ ਵੀਰ ਨੇ ਕੰਮ ਕਰਦੇ ਨੇ ਜੈਪਟੋ 'ਚ ਜਾਂ ਕਿਸੇ ਵੀ ਆਨਲਾਈਨ ਕੰਪਨੀਆਂ ਦੇ ਵਿੱਚ ਆਰਡਰ ਵਗੈਰਾ ਤੇ ਕੰਮ ਕਰਦੇ ਨੇ, ਉਹ ਆਪਣਾ ਧਿਆਨ ਦੇ ਨਾਲ ਦੇਖ ਸਕਦੇ ਹੋ ਤੁਸੀਂ। ਇਹਨਾਂ ਦੇ ਵੱਲੋਂ ਹੁਣ ਜਿਹੜੀ ਹੈ ਇਹ ਤਾਂ ਆਤੇ ਕਰ ਦਿੱਤੀ ਆ, ਹੱਦ ਪਾਰ ਕਰ ਦਿੱਤੀ ਆ। ਇਸ ਤਰ੍ਹਾਂ ਦੇ ਇਹ ਲੁਟੇਰੇ ਵੀ ਹੋ ਸਕਦੇ ਆ, ਕਿਸੇ ਦੇ ਕੋਲ ਇਹਨਾਂ ਨੇ ਪੈਸੇ ਵੀ ਲਏ ਹੋ ਸਕਦੇ, ਹੋ ਸਕਦਾ ਬਾਈ ਦੇ ਨਾਲ ਕੀ ਜਾਨੀ ਮਾਲੀ ਨੁਕਸਾਨ ਕਰ ਦਿੰਦੇ ਜੇਕਰ ਇੱਥੇ ਮੌਕੇ ਤੇ ਲੋਕ ਨਾ ਹੁੰਦੇ। ਤਾਂ ਹੁਣ ਪੁਲਿਸ ਪ੍ਰਸ਼ਾਸਨ ਕਿੱਦਾਂ ਦੀ ਕਾਰਵਾਈ ਕਰਦਾ, ਉਹਨਾਂ ਨੂੰ ਥਾਣੇ ਲੈ ਕੇ ਗਏ ਨੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ।
ਪ੍ਰਵਾਸੀਆਂ ਨੇ ਕਰਤਾ ਵੱਡਾ ਕਾਰਾ, ਦਸਤਾਰਧਾਰੀ ਸਿੱਖ ਦੀ ਲਾਹੀ ਪੱਗ, ਫੈਲਾਈ ਪੂਰੀ ਦਹਿਸ਼ਤ। ਕੀ ਪੰਜਾਬ ਵਿੱਚ ਸੁਰੱਖਿਅਤ ਹੈ ਪੰਜਾਬੀ? ਕੀ ਪੁਲਿਸ ਕਰੇਗੀ ਕਾਰਵਾਈ? ਜਾਣੋ ਕੀ ਹੈ ਪੂਰਾ ਮਾਮਲਾ। ਜੋ ਤੁਸੀਂ ਆਪਦੀ ਸਕਰੀਨ ਤੇ ਸ਼ਖਸ ਦੇਖ ਰਹੇ ਹੋ, ਇਸ ਸ਼ਖਸ ਦੇ ਨਾਲ ਕੱਲ ਰਾਤ ਨੂੰ ਕਿਸੇ ਅਣਪਛਾਤੇ ਬੰਦਿਆਂ ਵੱਲੋਂ ਇਸ ਵੀਰ ਦੀ ਪੱਗ ਲਾਹ ਦਿੱਤੀ ਗਈ ਸੀ, ਇਸ ਦੀ ਕੁੱਟਮਾਰ ਵੀ ਕੀਤੀ ਗਈ ਸੀ। ਇਸ ਵੀਰ ਦੇ ਕਹਿਣ ਮੁਤਾਬਕ ਕੁਝ ਕੁ ਪ੍ਰਵਾਸੀ ਸਨ ਜੋ ਕਿ ਇਸ ਵੀਰ ਦਾ ਮੋਟਰਸਾਈਕਲ ਰੋਕ ਕੇ ਇਸ ਨਾਲ ਕੁੱਟਮਾਰ ਕਰਨੀ ਸ਼ੁਰੂ ਕਰ ਦਿੰਦੇ ਹਨ। ਤਾਂ ਜਿਵੇਂ ਹੀ ਕੁਝ ਕੁ ਬੰਦੇ ਦੇਖਦੇ ਹਨ ਤਾਂ ਇਹਨਾਂ ਨੂੰ ਛੁਡਾਉਣ ਲੱਗ ਜਾਂਦੇ ਹਨ ਅਤੇ ਉਹ ਪ੍ਰਵਾਸੀ ਭੱਜ ਜਾਂਦੇ ਹਨ। ਤਾਂ ਹੋਰ ਕੀ ਇਸ ਵੀਰ ਦੇ ਕਹਿਣੇ ਸਨ, ਤੁਹਾਨੂੰ ਸੁਣਾ ਦਿੰਦੇ ਹਾਂ।
ਬਾਈ, ਕੀ ਗੱਲ ਹੋ ਗਈ ਤੁਹਾਡੇ ਉੱਪਰ ਜਿਹੜਾ ਹੁਣ ਹਮਲਾ ਕੀਤਾ ਅਣਪਛਾਤੇ ਬੰਦਿਆਂ ਨੇ? ਦੱਸਿਆ ਜਾ ਰਿਹਾ ਕਿ ਭਈਏ ਸੀਗੇ ਕੋਈ ਅਣਪਛਾਤੇ, ਕੋਈ ਰੰਜਿਸ਼ ਸੀ ਜਾਂ ਕੀ ਸਾਰਾ ਮਾਮਲਾ ਕੀ ਹੋਇਆ ਸੀ ਤੁਹਾਡੇ ਨਾਲ ਹੁਣ?
ਇਹ ਵੀਰੇ ਜਦੋਂ ਮੈਂ ਆਪਣਾ ਜੈਪਟੋ ਦੇ ਵਿੱਚ ਕੰਮ ਕਰਦਾ, ਜਦੋਂ ਮੈਂ ਆਪਣਾ ਇੱਥੇ ਆ ਰਿਹਾ ਸੀ ਆਰਡਰ ਦੇਣ, ਤਾਂ ਪਿੱਛੋਂ ਚਾਰ ਪੰਜ ਭਈਏ ਮੇਰੇ ਪਰ ਨੂੰ ਆਏ, ਮੇਰੇ ਪਰ ਜਾਨੀ ਹਮਲਾ ਕੀਤਾ, ਮੈਨੂੰ ਰਾੜਾਂ ਦੇ ਨਾਲ ਕੁੱਟਿਆ।
ਠੀਕ ਹੈ।
ਅਤੇ ਜਦੋਂ ਮੈਂ ਪਰਨਾ ਮੇਰੇ ਸਿਰ ਦੇ ਵਿੱਚ ਵੀ ਰਾੜ ਮਾਰੀ, ਜਦ ਕਿ ਮੇਰਾ ਪਰਨਾ ਬੰਨਿਆ ਵਾ ਸੀ ਉਹ ਖੁੱਲ੍ਹ ਗਿਆ ਅਤੇ ਮੈਂ ਭੱਜ ਕੇ ਜਾ ਕੇ ਕਿਸੇ ਦੇ ਘਰ 'ਚ ਜਾ ਕੇ ਲੁਕਿਆ ਅਤੇ ਉਸ ਤੋਂ ਬਾਅਦ ਮੈਨੂੰ ਦੁਕਾਨਾਂ ਵਾਲੇ ਬੰਦਿਆਂ ਨੇ ਬਚਾਇਆ ਜੀ।
ਠੀਕ ਹੈ। ਇਹ ਤੁਹਾਨੂੰ ਜਾਣਦੇ ਸੀਗੇ ਜੀ?
ਨਹੀਂ ਜੀ, ਮੈਨੂੰ ਨਹੀਂ ਜਾਣਦੇ ਜੀ।
ਤੁਸੀਂ ਜੈਪਟੋ 'ਚ ਕੰਮ ਕਰਦੇ ਹੋ, ਕਿਤੇ ਜੈਪਟੋ 'ਚ ਕੰਮ ਕਰਦੇ, ਕੋਈ ਰੰਜਿਸ਼ ਹੋਵੇ ਤੁਹਾਡੀ ਇਹਨਾਂ ਨਾਲ?
ਹਾਂਜੀ। ਨਹੀਂ ਜੀ, ਮੈਂ ਤਾਂ ਪਹਿਲੀ ਵਾਰ ਦੇਖਿਆ ਜੀ, ਇਹ ਇੱਕ ਦਿਨ ਪਹਿਲਾਂ ਦੇਖੇ ਤੇ ਬਸ ਜੀ।
ਅੱਛਾ, ਤੁਹਾਡੇ ਪਿੱਛਾ ਕਰਦੇ ਸੀਗੇ?
ਹਾਂਜੀ ਸਰ, ਮੇਰੇ ਪਿੱਛੇ ਕਰਦਾ ਆਇਆ, ਪਤਾ ਨਹੀਂ ਕਿੱਧਰੋਂ ਆਇਆ ਜੀ, ਮੇਰੇ ਤਾਂ ਚਾਰ ਪੰਜ ਜਣੇ ਸੀਗੇ ਜੀ ਇਹ।
ਠੀਕ ਹੈ, ਤੇ ਹੁਣ
ਇਹਨਾਂ ਕੋਲ ਕਿਰਚਾ ਵਗੈਰਾ ਸਾਰਾ ਕੁਝ ਹੁਣ ਹੈਗਾ ਸੀਗਾ, ਪੁਲਿਸ ਸਾਹਿਬ ਲੈ ਗਏ ਜਾਂ ਥਾਣੇਦਾਰ ਸਾਹਿਬ ਲੈ ਗਏ ਸਾਰਾ ਕੁਝ ਆ ਕੇ ਜੀ।
ਠੀਕ ਹੈ।
ਹਾਂਜੀ।
ਤੇ ਪੁਲਿਸ ਆਈ ਸੀ ਹੁਣ, ਉਹਨਾਂ ਨੂੰ ਅਰੈਸਟ ਕਰਿਆ ਪੁਲਿਸ ਨੇ, ਤੁਹਾਨੂੰ ਕੋਈ ਦਵਾਇਆ ਭਰੋਸਾ ਕਾਰਵਾਈ ਦਾ ਕੋਈ?
ਹਾਂਜੀ, ਉਹ ਉਹਨਾਂ ਨੇ ਹੁਣ ਸਾਨੂੰ ਬੁਲਾਇਆ ਹੋਇਆ, ਅਸੀਂ ਉੱਥੇ ਜਾ ਰਹੇ ਹਾਂ ਜੀ।
ਠੀਕ ਹੈ, ਥਾਣੇ ਜਾ ਰਹੇ ਹੋ ਹੁਣ ਤੁਸੀਂ?
ਹਾਂਜੀ, ਥਾਣੇ ਜਾ।
ਤਾਂ ਤੁਸੀਂ ਦੇਖ ਰਹੇ ਹੋ ਖਰੜ ਦੇ ਵਿੱਚ ਇਹ ਆਪਣਾ ਪੰਜਾਬੀ ਨੌਜਵਾਨ ਵੀਰ ਹੈ, ਇਸ ਦਾ ਜਿਹੜਾ ਮੋਟਰਸਾਈਕਲ ਹੈ ਇਹਦੇ ਪਰ ਅਣਪਛਾਤੇ ਬੰਦਿਆਂ ਨੇ ਜਿਹੜਾ ਹਮਲਾ ਕਰਿਆ। ਆਪਾਂ ਪ੍ਰਵਾਸੀ ਕਹਿ ਸਕਦੇ ਹਾਂ, ਭਈਏ ਸੀ ਇਹਦੇ ਵੱਲੋਂ, ਵੀਰ ਵੱਲੋਂ ਕਹਿਣਾ ਗਿਆ। ਬਚ ਗਿਆ ਵੀਰ, ਜੇਕਰ ਇੱਥੇ ਮੌਕੇ ਤੇ ਹੋਰ ਪੰਜਾਬੀ ਵੀਰ ਜਾਂ ਲੋਕ ਇੱਥੇ ਮੌਜੂਦ ਨਾ ਹੁੰਦੇ ਤਾਂ ਬਾਈ ਦਾ ਕੋਈ ਜਾਨੀ ਮਾਲੀ ਨੁਕਸਾਨ ਵੀ ਹੋ ਸਕਦਾ ਸੀ। ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਬਾਈ ਦੇ ਉੱਪਰ ਜਿਹੜਾ ਹਮਲਾ ਹੋਇਆ, ਤਾਂ ਮੋਟਰਸਾਈਕਲ ਵੀ ਸਾਰਾ ਤੋੜ ਦਿੱਤਾ, ਰਾੜਾਂ ਬਾਈ ਦੇ ਮਾਰੀਆਂ ਗਈਆਂ, ਨੰਬਰ ਪਲੇਟਾਂ ਇਹ ਦੇਖ ਲਓ, ਇਹ ਅਣਪਛਾਤੇ ਬੰਦੇ ਨੇ, ਯੂਪੀ ਨੰਬਰ ਹੈ, ਨੰਬਰ ਦੇ ਉੱਪਰ ਟੇਪ ਕੀਤੀ ਹੋਈ ਹੈ ਤਾਂ ਜੋ ਕਿਸੇ ਨੂੰ ਪਤਾ ਨਾ ਲੱਗ ਸਕੇ ਨੰਬਰ ਕੀ ਆ ਜੀ। ਤੁਹਾਨੂੰ ਨੰਬਰ ਵੀ ਦਿਖਾਉਂਦੇ ਆ।
ਪਿੱਛੇ ਹੈਗਾ, ਪਿੱਛੇ ਹੈਗਾ, ਪਿੱਛੇ ਹੈਗਾ।
ਪਿੱਛੇ ਦਿਖਾਉਂਦਾ ਹਾਂ, ਮੋਹਰੇ ਤੋਂ ਨੰਬਰ ਟਰੇਸ ਹੁੰਦਾ ਹੁੰਦਾ ਹਮੇਸ਼ਾ ਕੈਮਰਿਆਂ ਦੇ ਵਿੱਚ। ਤਾਂ ਦੇਖ ਸਕਦੇ ਹੋ UP 11C 03020 ਇਹ ਮੋਟਰਸਾਈਕਲ ਹੈ। ਇਹ ਭਈਆਂ ਦੇ ਵੱਲੋਂ ਇਸ ਬੰਦੇ ਦੇ ਉੱਪਰ ਹਮਲਾ ਕੀਤਾ ਗਿਆ ਹੈ। ਆਪਣਾ ਪੰਜਾਬੀ ਵੀਰ ਹੈ, ਜੈਪਟੋ ਦੇ ਵਿੱਚ ਇਹ ਕੰਮ ਕਰਦਾ ਸੀ। ਤਾਂ ਇਹਦੇ ਵੱਲੋਂ ਕਿਹਾ ਗਿਆ ਕਿ ਮੇਰਾ ਕਾਫੀ ਦਿਨਾਂ ਤੋਂ ਜਿਹੜਾ ਪਿੱਛਾ ਇਹਨੂੰ ਟਰੇਸ ਕੀਤਾ ਜਾ ਰਿਹਾ ਸੀਗਾ ਬਾਈ ਨੂੰ, ਇਹਦਾ ਟਾਈਮ ਚੱਕ ਰਹੇ ਸੀ, ਪਰ ਅੱਜ ਬਾਈ ਇੱਥੇ ਹੱਥ ਆ ਗਿਆ। ਉਹਨਾਂ ਦੀ ਮਾੜੀ ਕਿਸਮਤ ਹੈ, ਇਹ ਥੋੜ੍ਹੀ ਜਿਹੀ ਸੰਘਣੀ ਆਬਾਦੀ ਵਾਲੇ ਏਰੀਏ ਦੇ ਵਿੱਚ ਬਾਈ ਹੱਥ ਹੈ। ਇੱਥੇ ਬਾਈ ਦੇ ਨਾਲ ਹੋਰ ਬਹੁਤ ਜਣੇ ਨੇ ਆ ਕੇ ਇਹਨੂੰ ਮੌਕੇ ਤੇ ਬਚਾ ਲਿਆ। ਸੋ ਹੁਣ ਪੁਲਿਸ ਪ੍ਰਸ਼ਾਸਨ ਉਹਨਾਂ ਨੂੰ ਆਪਣੇ ਨਾਲ ਲੈ ਗਿਆ ਚੱਕ ਕੇ। ਖਰੜ ਦਾ ਇਹ ਜਿਹੜਾ ਸਾਰੀ ਵਾਰਦਾਤ ਹੈ, ਸਾਰੇ ਜਿੰਨੇ ਵੀ ਹੋਰ ਆਪਣੇ ਪੰਜਾਬੀ ਵੀਰ ਨੇ ਕੰਮ ਕਰਦੇ ਨੇ ਜੈਪਟੋ 'ਚ ਜਾਂ ਕਿਸੇ ਵੀ ਆਨਲਾਈਨ ਕੰਪਨੀਆਂ ਦੇ ਵਿੱਚ ਆਰਡਰ ਵਗੈਰਾ ਤੇ ਕੰਮ ਕਰਦੇ ਨੇ, ਉਹ ਆਪਣਾ ਧਿਆਨ ਦੇ ਨਾਲ ਦੇਖ ਸਕਦੇ ਹੋ ਤੁਸੀਂ। ਇਹਨਾਂ ਦੇ ਵੱਲੋਂ ਹੁਣ ਜਿਹੜੀ ਹੈ ਇਹ ਤਾਂ ਆਤੇ ਕਰ ਦਿੱਤੀ ਆ, ਹੱਦ ਪਾਰ ਕਰ ਦਿੱਤੀ ਆ। ਇਸ ਤਰ੍ਹਾਂ ਦੇ ਇਹ ਲੁਟੇਰੇ ਵੀ ਹੋ ਸਕਦੇ ਆ, ਕਿਸੇ ਦੇ ਕੋਲ ਇਹਨਾਂ ਨੇ ਪੈਸੇ ਵੀ ਲਏ ਹੋ ਸਕਦੇ, ਹੋ ਸਕਦਾ ਬਾਈ ਦੇ ਨਾਲ ਕੀ ਜਾਨੀ ਮਾਲੀ ਨੁਕਸਾਨ ਕਰ ਦਿੰਦੇ ਜੇਕਰ ਇੱਥੇ ਮੌਕੇ ਤੇ ਲੋਕ ਨਾ ਹੁੰਦੇ। ਤਾਂ ਹੁਣ ਪੁਲਿਸ ਪ੍ਰਸ਼ਾਸਨ ਕਿੱਦਾਂ ਦੀ ਕਾਰਵਾਈ ਕਰਦਾ, ਉਹਨਾਂ ਨੂੰ ਥਾਣੇ ਲੈ ਕੇ ਗਏ ਨੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ।
ਪ੍ਰਵਾਸੀਆਂ ਨੇ ਕਰਤਾ ਵੱਡਾ ਕਾਰਾ, ਦਸਤਾਰਧਾਰੀ ਸਿੱਖ ਦੀ ਲਾਹੀ ਪੱਗ, ਫੈਲਾਈ ਪੂਰੀ ਦਹਿਸ਼ਤ। ਕੀ ਪੰਜਾਬ ਵਿੱਚ ਸੁਰੱਖਿਅਤ ਹੈ ਪੰਜਾਬੀ? ਕੀ ਪੁਲਿਸ ਕਰੇਗੀ ਕਾਰਵਾਈ? ਜਾਣੋ ਕੀ ਹੈ ਪੂਰਾ ਮਾਮਲਾ। ਜੋ ਤੁਸੀਂ ਆਪਦੀ ਸਕਰੀਨ ਤੇ ਸ਼ਖਸ ਦੇਖ ਰਹੇ ਹੋ, ਇਸ ਸ਼ਖਸ ਦੇ ਨਾਲ ਕੱਲ ਰਾਤ ਨੂੰ ਕਿਸੇ ਅਣਪਛਾਤੇ ਬੰਦਿਆਂ ਵੱਲੋਂ ਇਸ ਵੀਰ ਦੀ ਪੱਗ ਲਾਹ ਦਿੱਤੀ ਗਈ ਸੀ, ਇਸ ਦੀ ਕੁੱਟਮਾਰ ਵੀ ਕੀਤੀ ਗਈ ਸੀ। ਇਸ ਵੀਰ ਦੇ ਕਹਿਣ ਮੁਤਾਬਕ ਕੁਝ ਕੁ ਪ੍ਰਵਾਸੀ ਸਨ ਜੋ ਕਿ ਇਸ ਵੀਰ ਦਾ ਮੋਟਰਸਾਈਕਲ ਰੋਕ ਕੇ ਇਸ ਨਾਲ ਕੁੱਟਮਾਰ ਕਰਨੀ ਸ਼ੁਰੂ ਕਰ ਦਿੰਦੇ ਹਨ। ਤਾਂ ਜਿਵੇਂ ਹੀ ਕੁਝ ਕੁ ਬੰਦੇ ਦੇਖਦੇ ਹਨ ਤਾਂ ਇਹਨਾਂ ਨੂੰ ਛੁਡਾਉਣ ਲੱਗ ਜਾਂਦੇ ਹਨ ਅਤੇ ਉਹ ਪ੍ਰਵਾਸੀ ਭੱਜ ਜਾਂਦੇ ਹਨ। ਤਾਂ ਹੋਰ ਕੀ ਇਸ ਵੀਰ ਦੇ ਕਹਿਣੇ ਸਨ, ਤੁਹਾਨੂੰ ਸੁਣਾ ਦਿੰਦੇ ਹਾਂ।
ਬਾਈ, ਕੀ ਗੱਲ ਹੋ ਗਈ ਤੁਹਾਡੇ ਉੱਪਰ ਜਿਹੜਾ ਹੁਣ ਹਮਲਾ ਕੀਤਾ ਅਣਪਛਾਤੇ ਬੰਦਿਆਂ ਨੇ? ਦੱਸਿਆ ਜਾ ਰਿਹਾ ਕਿ ਭਈਏ ਸੀਗੇ ਕੋਈ ਅਣਪਛਾਤੇ, ਕੋਈ ਰੰਜਿਸ਼ ਸੀ ਜਾਂ ਕੀ ਸਾਰਾ ਮਾਮਲਾ ਕੀ ਹੋਇਆ ਸੀ ਤੁਹਾਡੇ ਨਾਲ ਹੁਣ?
ਇਹ ਵੀਰੇ ਜਦੋਂ ਮੈਂ ਆਪਣਾ ਜੈਪਟੋ ਦੇ ਵਿੱਚ ਕੰਮ ਕਰਦਾ, ਜਦੋਂ ਮੈਂ ਆਪਣਾ ਇੱਥੇ ਆ ਰਿਹਾ ਸੀ ਆਰਡਰ ਦੇਣ, ਤਾਂ ਪਿੱਛੋਂ ਚਾਰ ਪੰਜ ਭਈਏ ਮੇਰੇ ਪਰ ਨੂੰ ਆਏ, ਮੇਰੇ ਪਰ ਜਾਨੀ ਹਮਲਾ ਕੀਤਾ, ਮੈਨੂੰ ਰਾੜਾਂ ਦੇ ਨਾਲ ਕੁੱਟਿਆ।
ਠੀਕ ਹੈ।
ਅਤੇ ਜਦੋਂ ਮੈਂ ਪਰਨਾ ਮੇਰੇ ਸਿਰ ਦੇ ਵਿੱਚ ਵੀ ਰਾੜ ਮਾਰੀ, ਜਦ ਕਿ ਮੇਰਾ ਪਰਨਾ ਬੰਨਿਆ ਵਾ ਸੀ ਉਹ ਖੁੱਲ੍ਹ ਗਿਆ ਅਤੇ ਮੈਂ ਭੱਜ ਕੇ ਜਾ ਕੇ ਕਿਸੇ ਦੇ ਘਰ 'ਚ ਜਾ ਕੇ ਲੁਕਿਆ ਅਤੇ ਉਸ ਤੋਂ ਬਾਅਦ ਮੈਨੂੰ ਦੁਕਾਨਾਂ ਵਾਲੇ ਬੰਦਿਆਂ ਨੇ ਬਚਾਇਆ ਜੀ।
ਠੀਕ ਹੈ। ਇਹ ਤੁਹਾਨੂੰ ਜਾਣਦੇ ਸੀਗੇ ਜੀ?
ਨਹੀਂ ਜੀ, ਮੈਨੂੰ ਨਹੀਂ ਜਾਣਦੇ ਜੀ।
ਤੁਸੀਂ ਜੈਪਟੋ 'ਚ ਕੰਮ ਕਰਦੇ ਹੋ, ਕਿਤੇ ਜੈਪਟੋ 'ਚ ਕੰਮ ਕਰਦੇ, ਕੋਈ ਰੰਜਿਸ਼ ਹੋਵੇ ਤੁਹਾਡੀ ਇਹਨਾਂ ਨਾਲ?
ਹਾਂਜੀ। ਨਹੀਂ ਜੀ, ਮੈਂ ਤਾਂ ਪਹਿਲੀ ਵਾਰ ਦੇਖਿਆ ਜੀ, ਇਹ ਇੱਕ ਦਿਨ ਪਹਿਲਾਂ ਦੇਖੇ ਤੇ ਬਸ ਜੀ।
ਅੱਛਾ, ਤੁਹਾਡੇ ਪਿੱਛਾ ਕਰਦੇ ਸੀਗੇ?
ਹਾਂਜੀ ਸਰ, ਮੇਰੇ ਪਿੱਛੇ ਕਰਦਾ ਆਇਆ, ਪਤਾ ਨਹੀਂ ਕਿੱਧਰੋਂ ਆਇਆ ਜੀ, ਮੇਰੇ ਤਾਂ ਚਾਰ ਪੰਜ ਜਣੇ ਸੀਗੇ ਜੀ ਇਹ।
ਠੀਕ ਹੈ, ਤੇ ਹੁਣ
ਇਹਨਾਂ ਕੋਲ ਕਿਰਚਾ ਵਗੈਰਾ ਸਾਰਾ ਕੁਝ ਹੁਣ ਹੈਗਾ ਸੀਗਾ, ਪੁਲਿਸ ਸਾਹਿਬ ਲੈ ਗਏ ਜਾਂ ਥਾਣੇਦਾਰ ਸਾਹਿਬ ਲੈ ਗਏ ਸਾਰਾ ਕੁਝ ਆ ਕੇ ਜੀ।
ਠੀਕ ਹੈ।
ਹਾਂਜੀ।
ਤੇ ਪੁਲਿਸ ਆਈ ਸੀ, ਹੁਣ ਉਹਨਾਂ ਨੂੰ ਅਰੈਸਟ ਕਰਿਆ ਪੁਲਿਸ ਨੇ, ਤੁਹਾਨੂੰ ਕੋਈ ਦਵਾਇਆ ਭਰੋਸਾ ਕਾਰਵਾਈ ਦਾ ਕੋਈ?
ਹਾਂਜੀ, ਉਹ ਉਹਨਾਂ ਨੇ ਹੁਣ ਸਾਨੂੰ ਬੁਲਾਇਆ ਹੋਇਆ ਸੀ, ਉੱਥੇ ਜਾ ਰਹੇ ਹਾਂ ਜੀ।
ਠੀਕ ਹੈ, ਥਾਣੇ ਜਾ ਰਹੇ ਹੋ ਹੁਣ ਤੁਸੀਂ?
ਹਾਂਜੀ, ਥਾਣੇ ਜਾ।
ਤਾਂ ਤੁਸੀਂ ਦੇਖ ਰਹੇ ਹੋ ਖਰੜ ਦੇ ਵਿੱਚ ਇਹ ਆਪਣਾ ਪੰਜਾਬੀ ਨੌਜਵਾਨ ਵੀਰ ਹੈ, ਇਸ ਦਾ ਜਿਹੜਾ ਮੋਟਰਸਾਈਕਲ ਹੈ ਇਹਦੇ ਪਰ ਅਣਪਛਾਤੇ ਬੰਦਿਆਂ ਨੇ ਜਿਹੜਾ ਹਮਲਾ ਕਰਿਆ। ਆਪਾਂ ਪ੍ਰਵਾਸੀ ਕਹਿ ਸਕਦੇ ਹਾਂ, ਭਈਏ ਸੀ ਇਹਦੇ ਵੱਲੋਂ, ਵੀਰ ਵੱਲੋਂ ਕਹਿਣਾ ਗਿਆ।
ਬਚ ਗਿਆ ਵੀਰ। ਜੇਕਰ ਇੱਥੇ ਮੌਕੇ ਤੇ ਹੋਰ ਪੰਜਾਬੀ ਵੀਰ ਜਾਂ ਲੋਕ ਇੱਥੇ ਮੌਜੂਦ ਨਾ ਹੁੰਦੇ ਤਾਂ ਬਾਈ ਦਾ ਕੋਈ ਜਾਨੀ ਮਾਲੀ ਨੁਕਸਾਨ ਵੀ ਹੋ ਸਕਦਾ ਸੀ। ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਬਾਈ ਦੇ ਉੱਪਰ ਜਿਹੜਾ ਹਮਲਾ ਹੋਇਆ, ਤਾਂ ਮੋਟਰਸਾਈਕਲ ਵੀ ਸਾਰਾ ਤੋੜ ਦਿੱਤਾ, ਰਾੜਾਂ ਬਾਈ ਦੇ ਮਾਰੀਆਂ ਗਈਆਂ। ਨੰਬਰ ਪਲੇਟਾਂ ਇਹ ਦੇਖ ਲਓ, ਇਹ ਅਣਪਛਾਤੇ ਬੰਦੇ ਨੇ, ਯੂਪੀ ਨੰਬਰ ਹੈ, ਨੰਬਰ ਦੇ ਉੱਪਰ ਟੇਪ ਕੀਤੀ ਹੋਈ ਹੈ ਤਾਂ ਜੋ ਕਿਸੇ ਨੂੰ ਪਤਾ ਨਾ ਲੱਗ ਸਕੇ ਨੰਬਰ ਕੀ ਹੈ। ਤੁਹਾਨੂੰ ਨੰਬਰ ਵੀ ਦਿਖਾਉਣੇ ਆ,
ਪਿੱਛੇ ਹੈਗਾ, ਪਿੱਛੇ ਹੈਗਾ, ਪਿੱਛੇ ਹੈਗਾ।
ਪਿੱਛੇ ਦਿਖਾਉਂਦੇ ਆ, ਮੋਹਰੇ ਤੋਂ ਨੰਬਰ ਟਰੇਸ ਹੁੰਦਾ ਹੁੰਦਾ ਹਮੇਸ਼ਾ ਕੈਮਰਿਆਂ ਦੇ ਵਿੱਚ। ਤਾਂ ਦੇਖ ਸਕਦੇ ਹੋ ਯੂਪੀ 11C03020 ਇਹ ਮੋਟਰਸਾਈਕਲ ਹੈ। ਇਹ ਭਈਆਂ ਦੇ ਵੱਲੋਂ ਇਸ ਬੰਦੇ ਦੇ ਉੱਪਰ ਹਮਲਾ ਕੀਤਾ ਗਿਆ ਹੈ। ਆਪਣਾ ਪੰਜਾਬੀ ਵੀਰ ਹੈ, ਜੈਪਟੋ ਦੇ ਵਿੱਚ ਇਹ ਕੰਮ ਕਰਦਾ ਸੀ। ਤਾਂ ਇਹਦੇ ਵੱਲੋਂ ਕਿਹਾ ਗਿਆ ਕਿ ਮੇਰਾ ਕਾਫੀ ਦਿਨਾਂ ਤੋਂ ਜਿਹੜਾ ਪਿੱਛਾ ਇਹਨੂੰ ਟਰੇਸ ਕੀਤਾ ਜਾ ਰਿਹਾ ਸੀਗਾ ਬਾਈ ਨੂੰ, ਇਹਦਾ ਟਾਈਮ ਚੱਕ ਰਹੇ ਸੀ, ਪਰ ਅੱਜ ਬਾਈ ਇੱਥੇ ਹੱਥ ਆ ਗਿਆ। ਉਹਨਾਂ ਦੀ ਮਾੜੀ ਕਿਸਮਤ ਹੈ, ਇਹ ਥੋੜ੍ਹੀ ਜਿਹੀ ਸੰਘਣੀ ਆਬਾਦੀ ਵਾਲੇ ਏਰੀਏ ਦੇ ਵਿੱਚ ਬਾਈ ਹੱਥ ਹੈ। ਇੱਥੇ ਬਾਈ ਦੇ ਨਾਲ ਹੋਰ ਬਹੁਤ ਜਣੇ ਨੇ ਆ ਕੇ ਇਹਨੂੰ ਮੌਕੇ ਤੇ ਬਚਾ ਲਿਆ। ਸੋ ਹੁਣ ਪੁਲਿਸ ਪ੍ਰਸ਼ਾਸਨ ਉਹਨਾਂ ਨੂੰ ਆਪਣੇ ਨਾਲ ਲੈ ਗਿਆ ਚੱਕ ਕੇ। ਖਰੜ ਦਾ ਇਹ ਜਿਹੜਾ ਸਾਰੀ ਵਾਰਦਾਤ ਹੈ, ਸਾਰੇ ਜਿੰਨੇ ਵੀ ਹੋਰ ਆਪਣੇ ਪੰਜਾਬੀ ਵੀਰ ਨੇ ਕੰਮ ਕਰਦੇ ਨੇ ਜੈਪਟੋ 'ਚ ਜਾਂ ਕਿਸੇ ਵੀ ਆਨਲਾਈਨ ਕੰਪਨੀਆਂ ਦੇ ਵਿੱਚ ਆਰਡਰ ਵਗੈਰਾ ਤੇ ਕੰਮ ਕਰਦੇ ਨੇ, ਉਹ ਆਪਣਾ ਧਿਆਨ ਦੇ ਨਾਲ ਦੇਖ ਸਕਦੇ ਹੋ ਤੁਸੀਂ। ਇਹਨਾਂ ਦੇ ਵੱਲੋਂ ਹੁਣ ਜਿਹੜੀ ਹੈ ਇਹ ਤਾਂ ਆਤੇ ਕਰ ਦਿੱਤੀ ਆ, ਹੱਦ ਪਾਰ ਕਰ ਦਿੱਤੀ ਆ। ਇਸ ਤਰ੍ਹਾਂ ਦੇ ਇਹ ਲੁਟੇਰੇ ਵੀ ਹੋ ਸਕਦੇ ਆ, ਕਿਸੇ ਦੇ ਕੋਲ ਇਹਨਾਂ ਨੇ ਪੈਸੇ ਵੀ ਲਏ ਹੋ ਸਕਦੇ, ਹੋ ਸਕਦਾ ਬਾਈ ਦੇ ਨਾਲ ਕੀ ਜਾਨੀ ਮਾਲੀ ਨੁਕਸਾਨ ਕਰ ਦਿੰਦੇ ਜੇਕਰ ਇੱਥੇ ਮੌਕੇ ਤੇ ਲੋਕ ਨਾ ਹੁੰਦੇ। ਤਾਂ ਹੁਣ ਪੁਲਿਸ ਪ੍ਰਸ਼ਾਸਨ ਕਿੱਦਾਂ ਦੀ ਕਾਰਵਾਈ ਕਰਦਾ, ਉਹਨਾਂ ਨੂੰ ਥਾਣੇ ਲੈ ਕੇ ਗਏ ਨੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ।
ਪ੍ਰਵਾਸੀਆਂ ਨੇ ਕਰਤਾ ਵੱਡਾ ਕਾਰਾ, ਦਸਤਾਰਧਾਰੀ ਸਿੱਖ ਦੀ ਲਾਹੀ ਪੱਗ, ਫੈਲਾਈ ਪੂਰੀ ਦਹਿਸ਼ਤ। ਕੀ ਪੰਜਾਬ ਵਿੱਚ ਸੁਰੱਖਿਅਤ ਹੈ ਪੰਜਾਬੀ? ਕੀ ਪੁਲਿਸ ਕਰੇਗੀ ਕਾਰਵਾਈ? ਜਾਣੋ ਕੀ ਹੈ ਪੂਰਾ ਮਾਮਲਾ। ਜੋ ਤੁਸੀਂ ਆਪਦੀ ਸਕਰੀਨ ਤੇ ਸ਼ਖਸ ਦੇਖ ਰਹੇ ਹੋ, ਇਸ ਸ਼ਖਸ ਦੇ ਨਾਲ ਕੱਲ ਰਾਤ ਨੂੰ ਕਿਸੇ ਅਣਪਛਾਤੇ ਬੰਦਿਆਂ ਵੱਲੋਂ ਇਸ ਵੀਰ ਦੀ ਪੱਗ ਲਾਹ ਦਿੱਤੀ ਗਈ ਸੀ, ਇਸ ਦੀ ਕੁੱਟਮਾਰ ਵੀ ਕੀਤੀ ਗਈ ਸੀ। ਇਸ ਵੀਰ ਦੇ ਕਹਿਣ ਮੁਤਾਬਕ ਕੁਝ ਕੁ ਪ੍ਰਵਾਸੀ ਸਨ ਜੋ ਕਿ ਇਸ ਵੀਰ ਦਾ ਮੋਟਰਸਾਈਕਲ ਰੋਕ ਕੇ ਇਸ ਨਾਲ ਕੁੱਟਮਾਰ ਕਰਨੀ ਸ਼ੁਰੂ ਕਰ ਦਿੰਦੇ ਹਨ। ਤਾਂ ਜਿਵੇਂ ਹੀ ਕੁਝ ਕੁ ਬੰਦੇ ਦੇਖਦੇ ਹਨ ਤਾਂ ਇਹਨਾਂ ਨੂੰ ਛੁਡਾਉਣ ਲੱਗ ਜਾਂਦੇ ਹਨ ਅਤੇ ਉਹ ਪ੍ਰਵਾਸੀ ਭੱਜ ਜਾਂਦੇ ਹਨ। ਤਾਂ ਹੋਰ ਕੀ ਇਸ ਵੀਰ ਦੇ ਕਹਿਣੇ ਸਨ, ਤੁਹਾਨੂੰ ਸੁਣਾ ਦਿੰਦੇ ਹਾਂ।
ਬਾਈ ਕੀ ਗੱਲ ਹੋ ਗਈ ਤੁਹਾਡੇ ਉੱਪਰ ਜਿਹੜਾ ਹੁਣ ਹਮਲਾ ਕੀਤਾ ਅਣਪਛਾਤੇ ਬੰਦਿਆਂ ਨੇ? ਦੱਸਿਆ ਜਾ ਰਿਹਾ ਕਿ ਭਈਏ ਸੀਗੇ ਕੋਈ ਅਣਪਛਾਤੇ, ਕੋਈ ਰੰਜਿਸ਼ ਸੀ ਜਾਂ ਕੀ ਸਾਰਾ ਮਾਮਲਾ ਕੀ ਹੋਇਆ ਸੀ ਤੁਹਾਡੇ ਨਾਲ ਹੁਣ?
ਇਹ ਵੀਰੇ ਜਦੋਂ ਮੈਂ ਆਪਣਾ ਜੈਪਟੋ ਦੇ ਵਿੱਚ ਕੰਮ ਕਰਦਾ, ਜਦੋਂ ਮੈਂ ਆਪਣਾ ਇੱਥੇ ਆ ਰਿਹਾ ਸੀ ਆਰਡਰ ਦੇਣ, ਤਾਂ ਪਿੱਛੋਂ ਚਾਰ ਪੰਜ ਭਈਏ ਮੇਰੇ ਪਰ ਨੂੰ ਆਏ, ਮੇਰੇ ਪਰ ਜਾਨੀ ਹਮਲਾ ਕੀਤਾ, ਮੈਨੂੰ ਰਾੜਾਂ ਦੇ ਨਾਲ ਕੁੱਟਿਆ।
ਠੀਕ ਹੈ।
ਅਤੇ ਜਦੋਂ ਮੈਂ ਪਰਨਾ ਮੇਰੇ ਸਿਰ ਦੇ ਵਿੱਚ ਵੀ ਰਾੜ ਮਾਰੀ, ਜਦ ਕਿ ਮੇਰਾ ਪਰਨਾ ਬੰਨਿਆ ਵਾ ਸੀ ਉਹ ਖੁੱਲ੍ਹ ਗਿਆ ਅਤੇ ਮੈਂ ਭੱਜ ਕੇ ਜਾ ਕੇ ਕਿਸੇ ਦੇ ਘਰ 'ਚ ਜਾ ਕੇ ਲੁਕਿਆ ਅਤੇ ਉਸ ਤੋਂ ਬਾਅਦ ਮੈਂ ਦੁਕਾਨਾਂ ਵਾਲੇ ਬੰਦਿਆਂ ਨੇ ਬਚਾਇਆ ਜੀ।
ਠੀਕ ਹੈ। ਇਹ ਤੁਹਾਨੂੰ ਜਾਣਦੇ ਸੀਗੇ ਜੀ?
ਨਹੀਂ ਜੀ, ਮੈਨੂੰ ਨਹੀਂ ਜਾਣਦੇ ਜੀ।
ਤੁਸੀਂ ਜੈਪਟੋ 'ਚ ਕੰਮ ਕਰਦੇ ਹੋ, ਕਿਤੇ ਜੈਪਟੋ 'ਚ ਕੰਮ ਕਰਦੇ, ਕੋਈ ਰੰਜਿਸ਼ ਹੋਵੇ ਤੁਹਾਡੀ ਇਹਨਾਂ ਨਾਲ?
ਹਾਂਜੀ। ਨਹੀਂ ਜੀ, ਮੈਂ ਤਾਂ ਪਹਿਲੀ ਵਾਰ ਦੇਖਿਆ ਜੀ, ਇਹ ਇੱਕ ਦਿਨ ਪਹਿਲਾਂ ਦੇਖੇ ਤੇ ਬਸ ਜੀ।
ਅੱਛਾ, ਤੁਹਾਡੇ ਪਿੱਛਾ ਕਰਦੇ ਸੀਗੇ?
ਹਾਂਜੀ ਸਰ, ਮੇਰੇ ਪਿੱਛੇ ਕਰਦਾ ਆਇਆ, ਪਤਾ ਨਹੀਂ ਕਿੱਧਰੋਂ ਆਇਆ ਜੀ, ਮੇਰੇ ਤਾਂ ਚਾਰ ਪੰਜ ਜਣੇ ਸੀਗੇ ਜੀ ਇਹ।
ਠੀਕ ਹੈ, ਤੇ ਹੁਣ
ਇਹਨਾਂ ਕੋਲ ਕਿਰਚਾ ਵਗੈਰਾ ਸਾਰਾ ਕੁਝ ਹੁਣ ਹੈਗਾ ਸੀਗਾ, ਪੁਲਿਸ ਸਾਹਿਬ ਲੈ ਗਏ, ਥਾਣੇਦਾਰ ਸਾਹਿਬ ਲੈ ਗਏ ਸਾਰਾ ਕੁਝ ਆ ਕੇ ਜੀ।
ਠੀਕ ਹੈ, ਤੇ ਪੁਲਿਸ ਆਈ ਸੀ ਹੁਣ ਉਹਨਾਂ ਨੂੰ ਅਰੈਸਟ ਕਰਿਆ ਪੁਲਿਸ ਨੇ, ਤੁਹਾਨੂੰ ਕੋਈ ਦਵਾਇਆ ਭਰੋਸਾ ਕਾਰਵਾਈ ਦਾ ਕੋਈ?
ਹਾਂਜੀ। ਹਾਂਜੀ ਹਾਂਜੀ, ਉਹ ਉਹਨਾਂ ਨੇ ਹੁਣ ਸਾਨੂੰ ਬੁਲਾਇਆ ਹੋਇਆ, ਅਸੀਂ ਉੱਥੇ ਜਾ ਰਹੇ ਹਾਂ ਜੀ।
ਠੀਕ ਹੈ, ਥਾਣੇ ਜਾ ਰਹੇ ਹੋ ਹੁਣ ਤੁਸੀਂ?
ਹਾਂਜੀ, ਥਾਣੇ ਜਾ।
ਤਾਂ ਤੁਸੀਂ ਦੇਖ ਰਹੇ ਹੋ ਖਰੜ ਦੇ ਵਿੱਚ ਇਹ ਆਪਣਾ ਪੰਜਾਬੀ ਨੌਜਵਾਨ ਵੀਰ ਹੈ, ਇਸ ਦਾ ਜਿਹੜਾ ਮੋਟਰਸਾਈਕਲ ਹੈ ਇਹਦੇ ਪਰ ਅਣਪਛਾਤੇ ਬੰਦਿਆਂ ਨੇ ਜਿਹੜਾ ਹਮਲਾ ਕਰਿਆ। ਆਪਾਂ ਪ੍ਰਵਾਸੀ ਕਹਿ ਸਕਦੇ ਹਾਂ, ਭਈਏ ਸੀ ਇਹਦੇ ਵੱਲੋਂ, ਵੀਰ ਵੱਲੋਂ ਕਹਿਣਾ ਗਿਆ। ਬਚ ਗਿਆ ਵੀਰ। ਜੇਕਰ ਇੱਥੇ ਮੌਕੇ ਤੇ ਹੋਰ ਪੰਜਾਬੀ ਵੀਰ ਜਾਂ ਲੋਕ ਇੱਥੇ ਮੌਜੂਦ ਨਾ ਹੁੰਦੇ ਤਾਂ ਬਾਈ ਦਾ ਕੋਈ ਜਾਨੀ ਮਾਲੀ ਨੁਕਸਾਨ ਵੀ ਹੋ ਸਕਦਾ ਸੀ। ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਬਾਈ ਦੇ ਉੱਪਰ ਜਿਹੜਾ ਹਮਲਾ ਹੋਇਆ, ਤਾਂ ਮੋਟਰਸਾਈਕਲ ਵੀ ਸਾਰਾ ਤੋੜ ਦਿੱਤਾ, ਰਾੜਾਂ ਬਾਈ ਦੇ ਮਾਰੀਆਂ ਗਈਆਂ, ਨੰਬਰ ਪਲੇਟਾਂ ਇਹ ਦੇਖ ਲਓ, ਇਹ ਅਣਪਛਾਤੇ ਬੰਦੇ ਨੇ, ਯੂਪੀ ਨੰਬਰ ਹੈ, ਨੰਬਰ ਦੇ ਉੱਪਰ ਟੇਪ ਕੀਤੀ ਹੋਈ ਹੈ ਤਾਂ ਜੋ ਕਿਸੇ ਨੂੰ ਪਤਾ ਨਾ ਲੱਗ ਸਕੇ ਨੰਬਰ ਕੀ ਹੈ। ਤੁਹਾਨੂੰ ਨੰਬਰ ਵੀ ਦਿਖਾਉਣੇ ਆ,
ਪਿੱਛੇ ਹੈਗਾ, ਪਿੱਛੇ ਹੈਗਾ, ਪਿੱਛੇ ਹੈਗਾ।
ਪਿੱਛੇ ਦਿਖਾਉਂਦਾ ਹਾਂ, ਮੋਹਰੇ ਤੋਂ ਨੰਬਰ ਟਰੇਸ ਹੁੰਦਾ ਹੁੰਦਾ ਹਮੇਸ਼ਾ ਕੈਮਰਿਆਂ ਦੇ ਵਿੱਚ। ਤਾਂ ਦੇਖ ਸਕਦੇ ਹੋ UP 11C 03020 ਇਹ ਮੋਟਰਸਾਈਕਲ ਹੈ, ਇਹ ਭਈਆਂ ਦੇ ਵੱਲੋਂ ਇਸ ਬੰਦੇ ਦੇ ਉੱਪਰ ਹਮਲਾ ਕੀਤਾ ਗਿਆ ਹੈ। ਆਪਣਾ ਪੰਜਾਬੀ ਵੀਰ ਹੈ, ਜੈਪਟੋ ਦੇ ਵਿੱਚ ਇਹ ਕੰਮ ਕਰਦਾ ਸੀ। ਤਾਂ ਇਹਦੇ ਵੱਲੋਂ ਕਿਹਾ ਗਿਆ ਕਿ ਮੇਰਾ ਕਾਫੀ ਦਿਨਾਂ ਤੋਂ ਜਿਹੜਾ ਪਿੱਛਾ ਇਹਨੂੰ ਟਰੇਸ ਕੀਤਾ ਜਾ ਰਿਹਾ ਸੀਗਾ ਬਾਈ ਨੂੰ, ਇਹਦਾ ਟਾਈਮ ਚੱਕ ਰਹੇ ਸੀ, ਪਰ ਅੱਜ ਬਾਈ ਇੱਥੇ ਹੱਥ ਆ ਗਿਆ। ਉਹਨਾਂ ਦੀ ਮਾੜੀ ਕਿਸਮਤ ਹੈ, ਇਹ ਥੋੜ੍ਹੀ ਜਿਹੀ ਸੰਘਣੀ ਆਬਾਦੀ ਵਾਲੇ ਏਰੀਏ ਦੇ ਵਿੱਚ ਬਾਈ ਹੱਥ ਹੈ। ਇੱਥੇ ਬਾਈ ਦੇ ਨਾਲ ਹੋਰ ਬਹੁਤ ਜਣੇ ਨੇ ਆ ਕੇ ਇਹਨੂੰ ਮੌਕੇ ਤੇ ਬਚਾ ਲਿਆ। ਸੋ ਹੁਣ ਪੁਲਿਸ ਪ੍ਰਸ਼ਾਸਨ ਉਹਨਾਂ ਨੂੰ ਆਪਣੇ ਨਾਲ ਲੈ ਗਿਆ ਚੱਕ ਕੇ। ਖਰੜ ਦਾ ਇਹ ਜਿਹੜਾ ਸਾਰੀ ਵਾਰਦਾਤ ਹੈ, ਸਾਰੇ ਜਿੰਨੇ ਵੀ ਹੋਰ ਆਪਣੇ ਪੰਜਾਬੀ ਵੀਰ ਨੇ ਕੰਮ ਕਰ।